ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬੈਠੇ ਬੈਠੇ ਇੱਕ ਮੇਰੇ ਮਨ ਵਿੱਚ ਵਿਚਾਰ ਆਈ ਕਿ ਸੋਚਿਆ ਤੁਹਾਡੇ ਕੋਲ ਇੱਕ ਵਿਸ਼ਾ ਲੈ ਕੇ ਹਾਜ਼ਰ ਹੋਵਾਂ, ਕਿਉਂਕਿ ਆਮ ਜ਼ਿੰਦਗੀ 'ਚ ਜਦੋਂ ਆਪਾਂ ਵਿਚਰਦੇ ਹਾਂ ਤਾਂ ਆਪਣੇ ਕੋਲੇ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਆਉਂਦੀਆਂ, ਜਿਹਦੇ ਤੋਂ ਆਪਾਂ ਕੁਛ ਨਾ ਕੁਛ ਸਿੱਖਣਾ ਹੁੰਦਾ। ਤੇ ਮੇਰੇ ਮਨ ਵਿੱਚ ਵੀ ਇੱਕ ਵਿਚਾਰ ਆਈ ਕਿ ਤੁਹਾਡੇ ਨਾਲ ਇਸ ਵਿਸ਼ੇ 'ਤੇ ਗੱਲ ਕਰਾਂ ਕਿ ਕਿਤਾਬਾਂ ਨਾਲ ਤਾਂ ਆਪਾਂ ਸਿੱਖਦੇ ਹੀ ਸਿੱਖਦੇ ਹਾਂ, ਬਿਨਾਂ ਕਿਤਾਬਾਂ ਤੋਂ ਆਪਾਂ ਕਿਵੇਂ ਸਿੱਖ ਸਕਦੇ? ਆਪਾਂ ਬੱਚੇ ਨੂੰ ਛੋਟੀ ਜਮਾਤ, ਪਹਿਲੀ ਜਮਾਤ, ਹੁਣ ਤਾਂ ਨਰਸਰੀ KG ਵੀ ਸ਼ੁਰੂ ਹੋ ਗਈ ਹੈ, ਆਪਾਂ ਬੱਚੇ ਨੂੰ ਸਕੂਲ ਲਗਾਉਂਦੇ ਹਾਂ ਤਾਂ ਉੱਥੇ ਬੱਚਾ ਸਟੈਪ ਬਾਈ ਸਟੈਪ ਸਿੱਖਦਾ। ਪਹਿਲਾਂ ਉਹਨੂੰ ABC ਸਿਖਾਈ ਜਾਂਦੀ ਹੈ, ਊੜਾ ਆੜਾ ਸਿਖਾਇਆ ਜਾਂਦਾ ਹੈ, ਉਸ ਤੋਂ ਬਾਅਦ ਉਹਨੂੰ 1 2 3 4 ਗਿਣਤੀ ਸਿਖਾਈ ਜਾਂਦੀ ਹੈ, ਹੌਲੀ ਹੌਲੀ ਉਸ ਨੂੰ ਅੱਖਰ ਜੋੜਨੇ ਸਿਖਾਏ ਜਾਂਦੇ, ਉਹਨੂੰ ਸਿਖਾਇਆ ਜਾਂਦਾ। ਤਾਂ ਇਸੇ ਤਰ੍ਹਾਂ ਜਿਹੜੀ ਜ਼ਿੰਦਗੀ ਹੈ, ਇਹ ਵੀ ਇੱਕ ਬਹੁਤ ਕੁਛ ਸਿਖਾਉਂਦੀ ਆਪਾਂ ਨੂੰ। ਸੋ ਮੇਰਾ ਦਿਲ ਕੀਤਾ ਕਿ ਅੱਜ ਤੁਹਾਡੇ ਨਾਲ ਮੈਂ ਗੱਲ ਕਰਾਂ ਕਿ ਜ਼ਿੰਦਗੀ ਤੋਂ ਕਿਵੇਂ ਆਪਾਂ ਸਿੱਖ ਸਕਦੇ ਹਾਂ, ਜਾਂ ਕਹਿ ਲਈਏ ਕਿ ਕਿਤਾਬਾਂ ਤੋਂ ਬਿਨਾਂ ਸਿੱਖਣਾ। ਵੀ ਕਿਤਾਬਾਂ ਕੁਛ ਬਹੁਤ ਚੀਜ਼ਾਂ ਆਪਾਂ ਨੂੰ ਕਿਤਾਬਾਂ ਸਿਖਾਉਂਦੀਆਂ, ਪਰ ਕਿਤਾਬਾਂ ਤੋਂ ਬਿਨਾਂ ਆਪਾਂ ਕਿਵੇਂ ਸਿੱਖ ਸਕਦੇ ਹਾਂ, ਇਸ ਬਾਰੇ ਮੈਂ ਸੋਚਿਆ ਵੀ ਅੱਜ ਤੁਹਾਡੇ ਨਾਲ ਗੱਲ ਕਰਾਂ। ਜਿਸ ਤਰ੍ਹਾਂ ਆਪਾਂ ਗੱਲ ਕੀਤੀ ਹੈ ਕਿ ਬੱਚੇ ਸਕੂਲ ਪਹਿਲੀ ਜਮਾਤ ਤੋਂ ਸ਼ੁਰੂ ਕਰਦੇ ਆ ਸਿੱਖਣਾ, ਤਾਂ ਹਰੇਕ ਜਮਾਤ ਦੇ ਵਿੱਚ ਜਿਹੜਾ ਕਿਤਾਬ ਦਾ ਲੈਵਲ ਉਹ ਵੱਧਦਾ ਜਾਂਦਾ। ਇਵੇਂ ਜ਼ਿੰਦਗੀ ਆ। ਜ਼ਿੰਦਗੀ ਜਦੋਂ ਤੁਸੀਂ ਛੋਟੇ ਹੁੰਦੇ ਆ, 5-7 ਸਾਲ ਦੇ, ਤੁਹਾਡੇ ਸਿਰ 'ਤੇ ਸਿਰਫ ਇੰਨਾ ਹੀ ਬੋਝ ਹੁੰਦਾ ਹੈ, ਪੇਪਰ ਦੇਣੇ, ਪੜ੍ਹਨਾ, ਸਕੂਲ ਜਾਣਾ। ਇਸੇ ਨੂੰ ਹੀ ਬੱਚਾ ਜਿਹੜਾ ਬਹੁਤ ਵੱਡੀ ਮੰਨਦਾ। ਹੁਣ ਜਦੋਂ ਉਹ ਵੱਡਾ ਹੁੰਦਾ ਹੈ ਤਾਂ ਉਹਦੇ 'ਤੇ ਦੁਨੀਆ ਦੀ ਜ਼ਿੰਮੇਵਾਰੀ ਵੀ ਉਹੋ ਜਿਹੀ ਪੈਂਦੀ ਹੈ। ਛੋਟੇ 'ਤੇ ਜ਼ਿੰਮੇਵਾਰੀ ਵੀ ਉਸ ਤਰ੍ਹਾਂ ਦੀ ਰਹਿੰਦੀ ਹੈ। ਦੁਨੀਆ ਵਿੱਚ ਵਿਚਰਦੇ ਹੋਏ ਉਸ ਉੱਪਰ ਅਲੱਗ-ਅਲੱਗ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਪੈਂਦੀਆਂ। ਜੇ ਉਹ ਸਹੀ ਸਮੇਂ 'ਤੇ ਨਾ ਸਿੱਖੇ ਤਾਂ ਉਹ ਫੇਲ ਹੋ ਸਕਦਾ, ਦੁਨੀਆਂਦਾਰੀ ਦੇ ਪੇਪਰਾਂ 'ਚੋਂ ਫੇਲ ਹੋ ਸਕਦਾ।
ਜਿਵੇਂ ਇੱਕ ਕਾਰ ਚਲਾਉਂਦੇ ਆਪਾਂ ਜਾਂ ਮੋਟਰਸਾਈਕਲ ਚਲਾਉਂਦੇ ਹਾਂ, ਜਦੋਂ ਆਪਾਂ ਉਹਨੂੰ ਸਟਾਰਟ ਕਰਕੇ ਤੋਰਦੇ ਹਾਂ ਤਾਂ ਪਹਿਲਾਂ ਆਪਾਂ ਛੋਟਾ ਗੇਅਰ ਪਾਉਂਦੇ ਹਾਂ, ਕਾਰ ਦਾ ਵੀ, ਮੋਟਰਸਾਈਕਲ ਦਾ ਵੀ ਜਾਂ ਟਰੱਕ ਦਾ, ਜਿਹਦਾ ਮਰਜ਼ੀ ਲੈ ਲਓ। ਜਦੋਂ ਰੁੜ ਪੈਂਦੀ ਹੈ, ਤੁਰ ਪੈਂਦਾ ਮੋਟਰਸਾਈਕਲ ਜਾਂ ਕਾਰ, ਤਾਂ ਆਪਾਂ ਉਹਦਾ ਗੇਅਰ ਵੱਡਾ ਕਰ ਦਿੰਦੇ ਹਾਂ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਉਹਦਾ ਗੇਅਰ ਵਧਾਉਂਦੇ ਜਾਂਦੇ ਹਾਂ, ਉਹ ਚੱਲ ਪੈਂਦੀ ਹੈ। ਜਦੋਂ ਆਪਾਂ, ਤੁਸੀਂ ਸੋਚੋ ਵੀ ਜੇਕਰ ਆਪਾਂ ਸਟਾਰਟ ਕਰਕੇ ਸਿੱਧਾ ਵੱਡਾ ਗੇਅਰ, ਜਿਵੇਂ ਪੰਜਵਾਂ ਗੇਅਰ ਜਾਂ ਚੌਥਾ ਗੇਅਰ ਪਾ ਦਈਏ, ਤਾਂ ਕੀ ਕਾਰ ਤੁਰ ਪਊਗੀ ਜਾਂ ਮੋਟਰ? ਨਹੀਂ, ਕਿਉਂਕਿ ਇੱਕੇ ਦਮ ਉੱਤੇ ਬੋਝ ਪੈ ਜਾਊਗਾ ਤੇ ਜਿਹੜੀ ਕਾਰ ਆ ਜਾਂ ਮੋਟਰਸਾਈਕਲ, ਉਹ ਆਪਾਂ ਨੂੰ ਐ ਧੱਕਾ ਮਾਰ ਕੇ ਬੰਦ ਹੋ ਜਾਂਦੀ ਹੈ। ਐਵੇਂ ਜ਼ਿੰਦਗੀ ਦਾ, ਜ਼ਿੰਦਗੀ ਦੇ ਵਿੱਚ ਜਦੋਂ ਆਪਾਂ ਸਿੱਖਦੇ ਹਾਂ, ਜੇਕਰ ਆਪਾਂ ਹਰ ਇੱਕ ਸਟੈਪ 'ਤੇ ਸਿੱਖਾਂਗੇ ਤਾਂ ਆਪਣੀ ਕਾਰ ਜਾਂ ਮੋਟਰਸਾਈਕਲ ਬੰਦ ਨਹੀਂ ਹੋਊ। ਆਪਾਂ ਸਿੱਖਦੇ ਰਵਾਂਗੇ। ਆਪਾਂ ਨੂੰ ਹਰ ਇੱਕ ਮੋੜ 'ਤੇ ਜ਼ਿੰਦਗੀ 'ਤੇ ਗੇਅਰ ਵੱਖੋ ਵੱਖਰਾ ਪਾਉਣਾ ਪੈਂਦਾ। ਮੌਜੂਦਾ ਜਿਹੜਾ ਸਮਾਂ ਹੈ, ਨੌਜਵਾਨ ਵੀ ਜਾਂ ਹਰ ਵਰਗ ਦੇ ਲੋਕ ਆ ਜਿਹੜੇ, ਉਹ ਮੋਬਾਈਲ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਆ, ਜਿਸ ਕਰਕੇ ਉਹ ਜ਼ਿੰਦਗੀ ਦੀ ਜਿਹੜੀ ਦੌੜ ਆ ਉਹ 'ਚੋਂ ਰਹਿ ਜਾਂਦੇ ਆ, ਪਛੜ ਜਾਂਦੇ। ਪਹਿਲਾਂ ਜਿਹੜੇ ਬੱਚੇ ਸੀ ਉਹ ਸਕੂਲ ਜਾਂਦੇ ਸੀ, ਸਕੂਲ ਜਾਣ ਤੋਂ ਬਾਅਦ ਘਰ ਆ ਕੇ ਆਪਦਾ ਕੰਮ ਕਰਕੇ ਖੇਡਣ ਜਾਂਦੇ ਸੀ। ਖੇਡਦੇ ਖੇਡਦੇ ਬੜਾ ਕੁਝ ਸਿੱਖਦੇ ਸੀ। ਖੇਡ ਦੇ ਵਿੱਚ ਹਾਰ ਸਿੱਖਦੇ ਸੀ। ਹਾਰ ਜਦੋਂ ਜਾਂਦੇ ਸੀ ਫਿਰ ਦੁਖੀ ਹੁੰਦੇ ਸੀ, ਤਾਂ ਮਨ ਨੂੰ ਕਰੜਾ ਕਰਦੇ ਸੀ ਤੇ ਅਗਲੇ ਦਿਨ ਲਈ ਤਿਆਰ ਰਹਿੰਦੇ ਸੀ ਵੀ ਅੱਜ ਮੈਂ ਹਾਰ ਗਿਆ, ਕੱਲ੍ਹ ਨੂੰ ਮੈਂ ਜਿੱਤੂੰਗਾ। ਉਹ ਖੇਡਾਂ ਬੰਦ ਹੋ ਗਈਆਂ। ਸਿਆਣੇ ਬੰਦਿਆਂ ਕੋਲ ਜਾ ਕੇ ਬਹਿੰਦੇ ਸੀ ਤਾਂ ਉਹ ਆਪਦੀ ਉਮਰ ਦੀ ਗੱਲ ਦੱਸਦੇ ਸੀ। ਜੇ 10 ਸਾਲ ਦਾ ਬੱਚਾ 50 ਸਾਲ, 60 ਸਾਲ ਦੇ ਕੋਲ ਜਾ ਕੇ ਬਹਿੰਦਾ ਸੀ ਤਾਂ ਉਹਨੂੰ 50 ਸਾਲ ਵਾਲੀ ਗੱਲ ਜਦੋਂ ਕਰਦਾ ਸੀ ਤਾਂ ਉਹਦੇ ਵਿੱਚੋਂ ਕੁਝ ਬੱਚਾ ਵਿੱਚੋਂ ਗੱਲ ਨੂੰ ਗ੍ਰਹਿਣ ਕਰਦਾ ਸੀ, ਕਿਉਂਕਿ ਉਹ ਵਨ ਵੇ ਨਹੀਂ ਸੀ, ਉਹ ਟੂ ਵੇ ਸੀ। ਜੇ ਬੱਚਾ ਸਵਾਲ ਜਵਾਬ ਕਰਦਾ ਸੀ, ਅੱਗੋਂ ਵੀ ਸਵਾਲ ਜਵਾਬ ਆਉਂਦੇ ਸੀ, ਵੱਖਰੇ ਸਵਾਲ ਜਵਾਬ ਹੁੰਦੇ ਸੀ। ਇਹ ਨਹੀਂ ਸੀ ਵੀ ਜਿਹੋ ਜਿਹਾ ਬੱਚਾ ਕਰਦਾ ਸੀ ਉਹਨੂੰ ਟੋਕਿਆ ਵੀ ਜਾਂਦਾ ਸੀ, ਰੋਕਿਆ ਵੀ ਜਾਂਦਾ ਸੀ, ਜਿੱਥੋਂ ਬੱਚਾ ਬਹੁਤ ਕੁਝ ਸਿੱਖਦਾ ਸੀ। ਮੌਜੂਦਾ ਜਿਹੜੀ ਸਥਿਤੀ ਹੈ ਉਹ ਕੀ ਹੋਈ ਪਈ ਹੈ? ਬੱਚਾ ਸਕੂਲ ਜਾਂਦਾ ਹੈ, ਉਸ ਤੋਂ ਬਾਅਦ ਟਿਊਸ਼ਨ ਜਾਂਦਾ ਹੈ। ਟਿਊਸ਼ਨ ਸੈਂਟਰ ਵੀ ਕਈ ਇਸ ਤਰ੍ਹਾਂ ਦੇ ਬਣ ਗਏ ਆ ਵੀ ਕਿਤਾਬ ਖੋਲ੍ਹੀ, ਕਿਤਾਬ ਪੜ੍ਹੀ, ਕਿਤਾਬ ਰੱਟਾ ਲਾਇਆ, ਬੱਚਾ ਘਰੇ ਆ ਗਿਆ, ਘਰੇ ਆ ਕੇ ਰੋਟੀ ਖਾ ਕੇ ਸੌਂ ਗਿਆ।
ਨਾ ਮਾਂ ਪਿਓ ਨੂੰ ਮਿਲਿਆ, ਨਾ ਮਾਂ ਪਿਓ ਤੋਂ ਕੁਛ ਸਿੱਖਿਆ। ਤਾਂ ਜਿਸ ਕਰਕੇ ਉਹਦਾ ਜਿਹੜਾ ਦਿਮਾਗ ਹੈ, ਉਹ ਸਿਰਫ ਇੱਕ ਛੋਟਾ ਪੱਧਰ, ਮੋਬਾਈਲ ਪੱਧਰ 'ਤੇ ਰਹਿ ਗਿਆ। ਅਤੇ ਜਦੋਂ ਉਹਦੇ 'ਤੇ ਜ਼ਿੰਦਗੀ ਦਾ ਕੋਈ ਬੋਝ ਪੈਂਦਾ ਹੈ, ਤਾਂ ਉਹਨੂੰ ਬਹੁਤ ਸਟਰੈਸ ਫੀਲ ਹੁੰਦਾ ਹੈ, ਉਹਨੂੰ ਬੋਝ ਲੱਗਦੀ ਉਹ ਚੀਜ਼, ਉਹਨੂੰ ਰੂਟੀਨ ਵਰਕ ਨਹੀਂ ਲੱਗਦੀ। ਜੇ ਇਹੀ ਉਹ ਹੌਲੀ ਹੌਲੀ ਉਹ 'ਤੇ ਸਟੈਪ ਪਏ ਹੁੰਦੇ ਤਾਂ ਉਹਨੇ ਤਕੜੇ ਹੋਣਾ ਸੀ। ਆਪਾਂ ਇੱਕ ਆਮ ਹੀ ਸੁਣਦੇ ਨਾ, ਮਾਣਕ ਸਾਹਿਬ ਦਾ ਗੀਤ ਸੀ ਵੈਸੇ, ਖੁਰਪਾ ਧੀ ਤੇ ਪੁੱਤ ਚੰਡੇ ਹੀ ਕੰਮ ਦਿੰਦੇ ਨੇ, ਐਂ ਜਿਹੇ ਕਰਕੇ ਸੀ। ਜਾਂ ਆਪਾਂ ਆਮ ਵੀ ਕਹਿ ਦਿੰਦੇ ਹਾਂ, ਮੁੰਡਾ ਤੇ ਕੁੜੀ ਤੇ ਰੰਬਾ ਤਿੰਨੇ ਚੰਡੇ ਹੀ ਕੰਮ ਦਿੰਦੇ ਆ। ਖੁਰਪਾ ਨਹੀਂ ਜਿਹੜਾ ਹੁੰਦਾ ਜਾਂ ਰੰਬਾ ਮਾਲੀ ਜਾਂ ਆਪਾਂ ਆਮ ਵਰਤਦੇ, ਜਿੰਨਾ ਉਹਨੂੰ ਵਰਤਾਂਗੇ ਉਨਾ ਉਹ ਤਿੱਖਾ ਹੁੰਦਾ, ਲਿਸ਼ਕਦਾ, ਕੰਮ ਜ਼ਿਆਦਾ ਦਿੰਦਾ। ਜੇ ਉਹਨੂੰ ਸੰਭਾਲ ਕੇ ਰੱਖ ਦੋਗੇ, ਜੰਗਾਲ ਲੱਗ ਜਾਂਦੀ ਹੈ। ਉਵੇਂ ਜਿਹੜੇ ਬੱਚੇ ਹੈ, ਇਹਨਾਂ ਨੂੰ ਜ਼ਿੰਮੇਦਾਰੀ ਦਾ ਅਹਿਸਾਸ ਅਗਰ ਟਾਈਮ 'ਤੇ, ਸਮੇਂ 'ਤੇ ਕਰਾਇਆ ਜਾਵੇ ਤੇ ਬਹੁਤ ਕੁਛ ਸਿੱਖਣਗੇ ਉਹ 'ਚੋਂ, ਬਿਨਾਂ ਕਿਤਾਬਾਂ ਤੋਂ ਸਿੱਖਣਗੇ। ਕਿਤਾਬ ਕਈ ਵਾਰੀ ਨਹੀਂ ਸਿਖਾ ਸਕਦੀ ਜਿਹੜੀ ਚੀਜ਼ ਤੁਹਾਨੂੰ ਹਾਲਾਤ ਸਿਖਾ ਦਿੰਦੇ। ਅੱਜ ਕੱਲ੍ਹ ਕਿਤਾਬ ਤੋਂ ਸਿੱਖਣ 'ਤੇ ਜ਼ੋਰ ਦਿੱਤਾ ਜਾਂਦਾ ਹੈ। ਮਾਤਾ ਪਿਤਾ ਕੀ ਹੈ, ਉਹ ਸਿਰਫ ਸਕੂਲ ਭੇਜ ਕੇ ਆਪਣੀ ਜ਼ਿੰਮੇਵਾਰੀ ਤੋਂ ਫਾਰਗ ਹੋ ਜਾਂਦੇ ਹੈ ਵੀ ਅਸੀਂ ਬੱਚੇ ਨੂੰ ਸਹੀ ਰਸਤੇ ਪਾ ਤਾ। ਨਹੀਂ, ਉਹਦੇ ਨਾਲ ਬੈਠ ਕੇ ਗੱਲਬਾਤ ਕਰੋ, ਉਹਦੇ ਦੋਸਤ ਬਣੋ, ਜਿਸ ਤੋਂ ਉਹ ਬੱਚਾ ਤੁਹਾਡਾ ਸਿੱਖੂਗਾ। ਅਤੇ ਬੱਚਿਆਂ ਵਿੱਚ ਵੀ ਮੋਬਾਇਲ ਨੂੰ ਛੱਡ ਕੇ ਹੋਰ ਸਿੱਖਣ, ਮਾਤਾ ਪਿਤਾ, ਟੀਚਰ, ਆਸ-ਪਾਸ ਦੇ ਲੋਕ, ਉਹਨਾਂ ਤੋਂ ਸਿੱਖਣਾ ਪੈਂਦਾ। ਹੁਣ ਉਹ ਮੋਬਾਇਲ ਤੋਂ ਸਿੱਖਦੇ ਹੈ, ਜਿਸ ਕਰਕੇ ਉਹਨਾਂ ਨੂੰ ਸਮਝ ਨਹੀਂ ਆਉਂਦੀ। ਅਤੇ ਜੇ ਇਹੀ ਉਹਨਾਂ ਨੇ ਆਪਣੇ ਮਾਤਾ ਪਿਤਾ ਨਾਲ ਗੱਲ ਕਰਨਗੇ ਜਾਂ ਆਪਣੀ ਸੁਸਾਇਟੀ ਤੋਂ ਸਿੱਖਣਗੇ। ਸੋ ਇਸ ਕਰਕੇ ਆਪਾਂ ਨੂੰ ਦੁਨੀਆਂਦਾਰੀ ਤੋਂ ਸਿੱਖਣ ਦੀ ਬਹੁਤ ਲੋੜ ਹੈ, ਕਿਉਂਕਿ ਇਹ ਤੁਹਾਡਾ ਜਿਹੜਾ ਦਿਮਾਗ ਲੈਵਲ ਹੈ, ਉਹਨੂੰ ਤਕੜਾ ਕਰਦੀ ਹੈ। ਆਪਾਂ ਆਮ ਹੀ ਦੇਖਦੇ ਨਾ, ਛੋਟੇ ਛੋਟੇ ਬੱਚਿਆਂ ਨੇ 2-4% ਖਾਤਰ ਮਾਂ ਪਿਓ ਨੇ ਵੀ ਪ੍ਰੈਸ਼ਰ ਕਰਤਾ, ਤੇਰੇ ਇੰਨੇ ਪਰਸੈਂਟ ਆਉਣੇ ਚਾਹੀਦੇ ਨੰਬਰ, ਬੱਚਾ ਵੀ, ਜਿਸ ਕਰਕੇ ਬੱਚੇ ਸੁਸਾਈਡ ਕਰ ਲੈਂਦੇ। ਮਾਤਾ ਪਿਤਾ ਨੂੰ ਵੀ ਇੱਕ ਬੇਨਤੀ ਹੈ ਕਿ ਜਿਹੜਾ ਕੁਛ ਤੁਸੀਂ ਬਣ ਨਹੀਂ ਨਾ ਸਕੇ, ਉਹ ਬੱਚਿਆਂ 'ਤੇ ਨਾ ਥੋਪੋ। ਉਹਨਾਂ ਨੂੰ ਕੰਮ ਲਾਓ, ਉਹਨਾਂ ਨੂੰ ਕੰਮ ਸਿਖਾਓ। ਅਜੋਕਾ ਜਿਹੜਾ ਸਮਾਂ ਹੈ, ਉਹ ਸਕਿੱਲ ਦਾ ਸਮਾਂ, ਹੱਥੀਂ ਸਿੱਖ ਕੇ ਕੰਮ ਕਰਨ ਦਾ ਸਮਾਂ।
ਬੱਚਿਆਂ ਨੂੰ ਸੁਸਾਇਟੀ 'ਚ ਲੈ ਕੇ ਜਾਓ, ਉਹਨਾਂ ਨੂੰ ਆਈਸੋਲੇਟ ਨਾ ਰੱਖੋ। ਜਦੋਂ ਅਸੀਂ ਆਈਸੋਲੇਟ ਰੱਖ ਦਿੰਦੇ ਹਾਂ, ਜਿਵੇਂ ਆਪਾਂ ਸ਼ੁਰੂਆਤ ਗੱਲ ਕੀਤੀ ਸੀ ਕਿ ਕਾਰ 'ਤੇ ਜਾਂ ਮੋਟਰਸਾਈਕਲ 'ਤੇ ਜੇਕਰ ਆਪਾਂ ਸਿੱਧਾ ਵੱਡਾ ਗੇਅਰ ਪਾ ਦਈਏ ਤਾਂ ਉਹ ਚੱਲ ਨਹੀਂ ਸਕੂਗੀ, ਉਹ ਰੁਕ ਜੂਗੀ। ਤਾਂ ਇਸੇ ਕਰਕੇ ਸਾਰੀ ਉਮਰ 16-17 ਸਾਲ ਆਪਾਂ ਬੱਚੇ ਨੂੰ ਆਈਸੋਲੇਟ ਰੱਖਿਆ, ਸਕੂਲ, ਸਕੂਲੋਂ ਘਰੇ, ਘਰੋਂ ਟਿਊਸ਼ਨ, ਮੋਬਾਈਲ, ਬਸ। ਉਸ ਤੋਂ ਬਾਅਦ ਆਪਾਂ ਇੱਕਦਮ ਉੱਤੇ ਬੋਝ ਪਾਉਣੇ ਆ, ਤੂੰ ਆਹ ਵੀ ਕੰਮ ਕਰ, ਤੂੰ ਆਹ ਖੇਤ ਵੀ ਜਾ, ਤੂੰ ਦੁਕਾਨ 'ਤੇ ਵੀ ਜਾ, ਤੂੰ ਘਰ ਦੀਆਂ ਚੀਜ਼ਾਂ ਖਰੀਦ ਕੇ ਲਿਆ, ਤੂੰ ਜ਼ਿੰਮੇਦਾਰ ਨਹੀਂ, ਤਾਂ ਉਹ ਹੈਂਗ ਹੋ ਜਾਂਦਾ। ਜਿਵੇਂ ਆਪਾਂ ਆਮ ਤੁਸੀਂ ਸਾਰੇ ਪੜ੍ਹੇ ਲਿਖੇ ਨਾ, ਮੋਬਾਈਲ ਹੈਂਗ ਹੋ ਜਾਂਦਾ ਜਦੋਂ ਬੋਝ ਪਾ ਦਈਏ, ਬੱਚਾ ਵੀ ਹੈਂਗ ਹੋ ਜਾਂਦਾ। ਉਹਨਾਂ ਨੂੰ ਸ਼ੌਂਕ ਪਾਓ ਕੰਮ ਕਰਨ। ਵਿਦਿਆਰਥੀ ਜਾਂ ਕੋਈ ਬੱਚਾ ਹੈ ਜਾਂ ਮਾਂ ਪਿਓ, ਉਹਨਾਂ ਨੂੰ ਵੀ ਇਸ ਪਾਸੇ ਲੱਗਣਾ ਚਾਹੀਦਾ। ਕਿਤਾਬਾਂ ਜਿਹੜੀਆਂ ਘੱਟ ਸਿਖਾਉਂਦੀਆਂ, ਸੁਸਾਇਟੀ ਤੁਹਾਨੂੰ ਜ਼ਿਆਦਾ ਸਿਖਾਉਂਦੀ ਹੈ। ਕਿਤਾਬ ਤੋਂ ਪੜ੍ਹੇ ਬਿਨਾਂ ਤੁਸੀਂ ਸੁਸਾਇਟੀ ਤੋਂ ਵੀ ਬਹੁਤ ਗੱਲਾਂ ਪੜ੍ਹ ਸਕਦੇ ਹੋ। ਇੱਕ ਹੀ ਦੌੜ, ਨੌਕਰੀ ਜਾਂ ਕਿਸੇ ਚੀਜ਼ ਦੀ ਦੌੜ ਲੈ ਕੇ ਨਹੀਂ ਚੱਲਣਾ ਚਾਹੀਦਾ। ਬਿਨਾਂ ਕਿਤਾਬਾਂ ਤੋਂ ਆਪਾਂ ਨੂੰ ਸਿਰਫ ਸੁਸਾਇਟੀ ਹੀ ਸਿਖਾ ਸਕਦੀ ਹੈ। ਸਾਨੂੰ ਸੁਸਾਇਟੀ ਫੇਲੀਅਰ ਹੋਣਾ ਵੀ ਸਿਖਾ ਸਕਦੀ ਹੈ। ਨੇਚਰ ਸਾਨੂੰ ਇਹ ਸਿਖਾਉਂਦਾ ਹੈ ਵੀ ਤੂੰ ਫੇਲ ਵੀ ਹੋ ਸਕਦਾ ਹੈ। ਜੇ ਫੇਲ ਵਾਲੇ ਬੰਦੇ ਨੇ ਪੋਜ਼ੀਟਿਵ ਰਹਿਣਾ ਹੋਵੇ ਤਾਂ ਫੇਲ ਦੀ ਡੈਫੀਨੇਸ਼ਨ ਮੈਂ ਇੱਕ ਜਗ੍ਹਾ ਸੁਣੀ ਸੀ, FAIL fail, first attempt in learning, ਸਿੱਖਣ ਦੇ ਵਿੱਚ ਪਹਿਲਾ ਕਦਮ ਫੇਲ ਹੈ। ਕੋਈ ਕੰਮ ਨਾ ਕਰੋਗੇ ਤਾਂ ਫੇਲ ਕਿੱਥੋਂ ਹੋ ਜਾਓਗੇ? ਕੰਮ ਕਰੋਗੇ ਫੇਲ ਵੀ ਹੋਵੋਗੇ, ਗੱਲ ਵੀ ਤੁਹਾਨੂੰ ਸੁਣਨੀ ਪੈ ਸਕਦੀ। ਕੰਮ ਨਹੀਂ ਕਰੋਗੇ ਫੇਲ ਨਹੀਂ ਹੋਵੋਗੇ। ਤੋ ਇਸ ਕਰਕੇ ਬੱਚਿਆਂ ਨੂੰ ਵੱਧ ਤੋਂ ਵੱਧ ਖੇਡ ਕੇ ਸੁਸਾਇਟੀ ਵਿੱਚ ਜਾ ਕੇ, ਜੇ ਸੁਸਾਇਟੀ ਵਿੱਚ ਬੱਚਾ ਨਸ਼ੇ ਵਾਲੇ ਬੰਦੇ ਨੂੰ ਨਹੀਂ ਦੇਖੂਗਾ, ਜਿਹੜਾ ਨਸ਼ੇ ਵਾਲਾ ਸੜਕ 'ਤੇ ਡਿੱਗਿਆ ਪਿਆ, ਉਹਦਾ ਪਰਿਵਾਰ ਬੇਘਰ ਹੋਇਆ ਪਿਆ, ਉਹਦੇ ਬੱਚਿਆਂ ਦੀ ਕੋਈ ਵਧੀਆ ਜ਼ਿੰਦਗੀ ਨਹੀਂ ਹੈ, ਤਾਂ ਬੱਚਾ ਸਿੱਖੂਗਾ ਕਿਵੇਂ? ਉਹਨੂੰ ਪਤਾ ਹੋਣਾ ਚਾਹੀਦਾ ਵੀ ਨਸ਼ਾ ਕਰਕੇ ਆਹ ਨੁਕਸਾਨ ਹੋ ਸਕਦਾ। ਜ਼ਿੰਦਗੀ ਨੂੰ ਇੱਕ ਆਈਸੋਲੇਟ ਰੱਖ ਲੈਣਾ, ਰਿਸ਼ਤੇਦਾਰਾਂ 'ਚ ਬੱਚੇ ਨੂੰ ਭੇਜੋ। ਕੋਈ ਪ੍ਰੋਗਰਾਮ, ਅਸੀਂ ਅੱਜ ਕੱਲ੍ਹ ਕੀ ਹੋ ਚੁੱਕੇ ਹਾਂ, ਰਹਿਣ ਦੇ, ਇਹ ਤਾਂ ਜਵਾਕ ਹੱਸਣ ਖੇਡਣ ਦੇ ਦਿਨ, ਇਹਨੂੰ ਫਲਾਨੇ ਦੇ ਭੋਗ 'ਤੇ ਘੱਲ ਕੇ ਕੀ ਕਰਨਾ? ਕਿਉਂ? ਅਸੀਂ 18-20 ਸਾਲ, 22 ਸਾਲ ਦੇ ਬੱਚੇ ਨੂੰ ਵੀ ਹੱਸਣ ਖੇਡਣ ਤੱਕ ਹੀ ਰੱਖ ਲਿਆ।
ਅਸੀਂ ਉਹ 'ਤੇ ਜ਼ਿੰਮੇਵਾਰੀ ਕਿਉਂ ਨਹੀਂ ਪਾਉਂਦੇ? ਕਿਉਂ ਨਹੀਂ ਅਸੀਂ ਕਹਿੰਦੇ ਵੀ ਤੂੰ ਆਹ ਕੰਮ ਕਰ? ਉਹਦੇ 'ਤੇ ਘਰ ਦੇ ਬਜਟ ਦੀ ਜ਼ਿੰਮੇਵਾਰੀ ਪਾਓ। ਉਹਨੂੰ ਪਤਾ ਹੋਵੇ ਵੀ 10,000 ਰੁਪਈਆ ਮੇਰਾ ਬਾਪੂ ਕਮਾਉਂਦਾ ਹੈ ਮਹੀਨੇ ਦਾ, ਜਿਹਦੇ ਵਿੱਚੋਂ 7,000 ਖਰਚਾ ਹੋ ਜਾਂਦਾ, 8,000, 2,000 ਬਚਦਾ ਹੈ। ਤੁਹਾਡਾ ਬੱਚਾ ਆਈਫੋਨ ਕਿਵੇਂ ਮੰਗ ਲੂ? ਸੋਚ ਬੱਚਿਆਂ ਦੀ ਘਟ ਚੁੱਕੀ ਹੈ, ਖੜ ਚੁੱਕੀ ਹੈ। ਉਹ ਸਿਰਫ ਆਈਫੋਨ, ਵਧੀਆ ਘੜੀ, ਇਹ ਸੋਚ ਰਹਿ ਚੁੱਕੀ ਉਹਨਾਂ ਦੀ। ਬ੍ਰਾਂਡਡ ਕੱਪੜੇ, ਬ੍ਰਾਂਡ ਲੱਗਿਆ ਹੋਵੇ ਉਹ ਕੱਪੜੇ। ਕਿਉਂ? ਕਿਉਂਕਿ ਉਹਨਾਂ ਨੇ ਸਿੱਖਿਆ ਨਹੀਂ, ਉਹਨਾਂ ਨੇ ਦੇਖਿਆ ਆਪਦੇ ਨਾਲ ਦਿਆਂ ਨੂੰ। ਉਹਨੂੰ ਸਿਖਾਓ, ਉਹਨੂੰ ਜ਼ਿੰਦਗੀ ਦੀ ਅਸਲ ਸੱਚਾਈ ਦਿਖਾਓ ਵੀ ਕੱਪੜੇ ਕਰਕੇ ਜਾਂ ਮੋਬਾਇਲ ਕਰਕੇ ਕਿਸੇ ਬੰਦੇ ਦੀ ਚੌਧਰ ਨਹੀਂ ਹੋ ਸਕਦੀ ਜਾਂ ਉਹਦੀ ਇੰਪੋਰਟੈਂਸ ਨਹੀਂ ਵੱਧਦੀ, ਉਹਦੇ ਗੁਣਾਂ ਕਰਕੇ ਉਹਦੀ ਇੰਪੋਰਟੈਂਸ ਮੰਨੀ ਜਾਂਦੀ। ਇਹ ਦੱਸਣਾ ਕਿਹਨੇ? ਕਿਤਾਬਾਂ ਤਾਂ ਦੱਸਦੀਆਂ ਹੀ ਨਹੀਂ। ਸੋਸ਼ਲ ਮੀਡੀਆ ਇਹ ਦੱਸ ਰਿਹਾ ਵੀ ਸੋਸ਼ਲ ਮੀਡੀਆ 'ਤੇ ਵੀ ਬੜੀਆਂ ਚੰਗੀਆਂ ਗੱਲਾਂ ਆਉਂਦੀਆਂ, ਪਰ ਉਹ ਅਸੀਂ ਦੇਖਦੇ ਨਹੀਂ। ਸੋ ਕਿਤਾਬਾਂ ਤੋਂ ਬਿਨਾਂ ਸਾਨੂੰ ਸੁਸਾਇਟੀ ਹੀ ਸਿਖਾ ਸਕਦੀ ਹੈ। ਅਸੀਂ ਵੱਡੇ ਵੱਡੇ ਵਿਦਵਾਨ ਲੋਕਾਂ ਦੀਆਂ ਗੱਲਾਂ ਸੁਣੀਏ, ਸੱਥ 'ਚ ਜਾ ਕੇ ਬਜ਼ੁਰਗਾਂ ਕੋਲ ਬੈਠੀਏ, ਪੁਰਾਣੀਆਂ ਗੱਲਾਂ ਸੁਣੀਏ, ਤਾਂ ਹੀ ਅਸੀਂ ਕੋਈ ਕੰਮ ਕਰ ਸਕਦੇ, ਅੱਗੇ ਵਧ ਸਕਦੇ ਹਾਂ। ਇੱਕ ਬੱਚੇ ਨੂੰ ਸਿਰਫ ਇੰਨਾ ਹੀ ਰੱਖ ਦੇਣਾ, ਸਕੂਲ ਘਰੇ, ਸਕੂਲ ਘਰੇ। ਖੇਤ ਵਾਲਾ ਬੰਦਾ ਖੇਤ ਲੈ ਕੇ ਜਾਵੇ ਬੱਚੇ ਨੂੰ, ਦੁਕਾਨ ਵਾਲਾ ਬੰਦਾ ਦੁਕਾਨ 'ਤੇ ਬਿਠਾਵੇ ਉਹਨੂੰ 2 ਦਿਨ, ਜਦੋਂ ਛੁੱਟੀ ਹੁੰਦੀ ਹੈ ਕੋਈ 2 ਘੰਟੇ ਲਾਵੇ, ਉਹਨੂੰ ਪਤਾ ਲੱਗੇ ਪੈਸੇ ਕਮਾਈ ਦੇ ਕਿਵੇਂ ਆ। ਤੁਸੀਂ ਉਹਨੂੰ ਖਰਚਾ ਕਰਨਾ ਹੀ ਤਾਂ ਸਿਖਾਇਆ, ਕਮਾਉਣੇ ਤਾਂ ਤੁਸੀਂ ਸਿਖਾਏ ਨਹੀਂ। ਰਾਤ ਨੂੰ 2 ਵਜੇ ਸੌਣਾ, ਤੜਕੇ 9 ਵਜੇ ਉੱਠਣਾ, ਇਹ ਬੱਚਿਆਂ ਨੇ ਆਪੋ ਆਪਣੇ ਸਿੱਖ ਲੈਣਾ ਕੰਮ। 2 ਵਜੇ ਸੌਂਗੇ, 9 ਵਜੇ ਉੱਠੋਗੇ, ਤੁਹਾਡੀ ਜ਼ਿੰਦਗੀ ਕਿੱਥੇ ਹੈ? ਸੋ ਇਸ ਕਰਕੇ ਸੁਸਾਇਟੀ ਵਿੱਚ ਰਹਿਣਾ ਆਪਾਂ ਸਿੱਖੀਏ। ਮੈਨੂੰ ਆਸ ਹੈ ਕਿ ਤੁਹਾਨੂੰ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ। ਇਸ ਨੂੰ ਸ਼ੇਅਰ ਜ਼ਰੂਰ ਕਰੋ ਤੇ ਹੌਸਲਾ ਜ਼ਰੂਰ ਦਿਓ। Thank you.